ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਜੀ, ਅੱਜ 20 ਅਗਸਤ ਹੈ ਤੇ ਜੋ ਕਿ ਦੇਵਗਨ ਫੈਮਿਲੀ ਨੇ ਤੀਆਂ ਦਾ ਮੇਲਾ ਰੱਖਿਆ ਹੋਇਆ ਹੈ ਤੇ ਉੱਪਰੋਂ ਜੀ ਮਿੰਦੋ ਦੇਵਗਨ ਦਾ ਅੱਜ ਹੈਪੀ ਬਰਥਡੇ ਆ। ਆਪਾਂ ਸਾਰੇ ਪਹਿਲਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੁਸੀਂ ਵੀ ਦਿਓ, ਮੇਰੇ ਵੱਲੋਂ ਵੀ ਮਿੰਦੋ ਭੈਣ ਤੁਹਾਨੂੰ ਤੁਹਾਡੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਤੁਹਾਨੂੰ ਇੱਦਾਂ ਹੀ ਤਰੱਕੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤੁਸੀਂ ਤਰੱਕੀ ਕਰੋ। ਦੇਖ ਕੇ ਮਨ ਖੁਸ਼ ਹੋ ਗਿਆ ਕਿ ਦੇਵਗਨ ਫੈਮਿਲੀ ਦੇ ਫੈਨਸ ਇੰਨੇ ਸਾਰੇ ਆ ਕਿ ਉਹਨਾਂ ਦੀਆਂ ਟਿਕਟਾਂ ਬਹੁਤ ਹੀ ਜਲਦੀ ਸੋਲਡ ਆਊਟ ਹੋ ਗਈਆਂ ਸੀਗੀਆਂ। ਜੋ ਕਿ ਉਹਨਾਂ ਦੇ ਸਬਸਕ੍ਰਾਈਬਰ ਆ, ਉਹ ਵੀ ਬਹੁਤ ਨਾਰਾਜ਼ ਹੋਏ ਕਿ ਇਸ ਟਿਕਟਾਂ ਜਲਦੀ ਸੋਲਡ ਆਊਟ ਹੋ ਗਈਆਂ। ਉੱਥੇ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਸੀ। ਇੱਕ ਬਹੁਤ ਵੱਡਾ ਪੈਲਸ ਸੀਗਾ, ਯਾਨੀ ਕਿ ਬਹੁਤ ਜ਼ਿਆਦਾ ਵੱਡਾ ਸੀਗਾ, ਜਿਸ ਵਿੱਚ ਬੈਠਣ ਲਈ ਵੀ ਜਗ੍ਹਾ ਨਹੀਂ ਸੀ, ਕਿਉਂਕਿ ਇੰਨਾ ਜ਼ਿਆਦਾ ਇਕੱਠ ਸੀਗਾ, ਹੈ ਨਾ, ਇੰਨੇ ਜ਼ਿਆਦਾ ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਸਾਰੀ ਸਟਾਰ ਕਾਸਟ ਟੀਮ ਆਈ, ਜੋ ਉਹਨਾਂ ਦੇ ਫੈਨਸ ਸੀ ਉਹ ਆਏ, ਜੋ ਉਹਨਾਂ ਦੇ ਪੰਜਾਬੀ ਆਪਣੇ ਕਲਾਕਾਰ ਸੀ ਉਹ ਉਹਨਾਂ ਨੂੰ ਬੁਲਾਇਆ ਉਹਨਾਂ ਨੇ, ਤੇ ਜੋ ਸੈਲੀਬ੍ਰਿਟੀ ਸੀਗੇ ਉਹਨਾਂ ਸਾਰਿਆਂ ਨੂੰ ਉਹਨਾਂ ਨੇ ਬੁਲਾਇਆ ਤੇ ਬਹੁਤ ਹੀ ਇੰਜੋਏ ਕੀਤਾ ਸਾਰਿਆਂ ਨੇ। ਇੱਦਾਂ ਪਹਿਲੀ ਵਾਰੀ ਹੀ ਆਪਾਂ ਦੇਖਿਆ ਹੈ ਰੀਅਲ ਦੇ ਵਿੱਚ ਕੋਈ ਇੱਦਾਂ ਮਤਲਬ ਕਿ ਇੰਨਾ ਵੱਡਾ ਪ੍ਰੋਗਰਾਮ ਕਰ ਸਕਦਾ ਹੈ, ਹੈ ਨਾ। ਆਪਾਂ ਕਦੀ ਨਹੀਂ ਦੇਖਿਆ। ਪਰ ਹਾਂ, ਦੇਵਗਨ ਫੈਮਿਲੀ ਬਾਰੇ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਉਹ ਹਮੇਸ਼ਾ ਹੀ ਕੁਛ ਵੱਖਰਾ ਕਰਦੇ ਹੁੰਦੇ ਆ। ਸੋ ਬਹੁਤ ਬਹੁਤ ਦੁਬਾਰਾ ਤੋਂ ਮੁਬਾਰਕਾਂ ਮਿੰਦੋ ਭੈਣ ਨੂੰ। ਵਾਹਿਗੁਰੂ ਇਹਨਾਂ ਨੂੰ ਇੱਦਾਂ ਹੀ ਚੜ੍ਹਦੀ ਕਲਾ ਰੱਖੇ, ਪੂਰੇ ਪਰਿਵਾਰ ਨੂੰ। ਜੋ ਇਹ ਸੁਨੇਹਾ ਦਿੰਦੇ ਆ, ਪਰਿਵਾਰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ। ਸਾਡੇ ਵਰਗੇ ਜੋ ਸਬਸਕ੍ਰਾਈਬਰ ਆ, ਉੱਥੇ ਨਹੀਂ ਪਹੁੰਚ ਪਾਏ ਤੇ ਆਪਾਂ ਤੁਹਾਨੂੰ ਲਾਈਵ ਵੀਡੀਓ ਨਹੀਂ ਦਿਖਾ ਪਾਏ, ਉਹਨਾਂ ਨੇ ਵੀ ਲਾਈਵ ਨਹੀਂ ਚਲਾਇਆ। ਹਾਂਜੀ, ਉਹਨਾਂ ਦੇ ਚੈਨਲ ਉੱਤੇ ਵੀਡੀਓਜ਼ ਆਉਣਗੀਆਂ। ਸਾਰੇ ਜਾਣੇ ਵੀ Mr Mrs Devgan, Amar Devgan, Mindo Devgan channel ਨੂੰ ਸਬਸਕ੍ਰਾਈਬ ਕਰਕੇ ਰੱਖਿਓ ਜੀ ਤੇ ਜਲਦੀ ਮਿਲਦੇ ਆਪਾਂ ਨਵੀਂ ਅਪਡੇਟ ਦੇ ਨਾਲ।